ਆਪਣੇ ਕੰਮ ਤੋਂ ਪਿੱਛੇ ਹਟਦੇ ਨਹੀਂ, ਸਰਕਾਰਾਂ ਹਟ ਜਾਣ। ਅਸੀਂ ਜਾ ਕੇ, ਮੈਂ ਤਾਂ ਕਹੂੰਗਾ ਭਗਵੰਤ ਮਾਨ ਜੀ ਨੂੰ ਵੀ ਆ ਕੇ ਪਹਿਲਾਂ ਤਾਂ ਇੱਥੇ ਇਲਾਕਾ ਸਾਂਭਣ, ਫਿਰ ਜਾ ਕੇ ਉੱਥੇ ਜਾ ਕੇ ਗੱਲ ਕਰਨ। ਜੇ ਸੰਗ ਆਂਦੀ ਹੈ, ਉਹ ਕਹਿੰਦੇ ਮੈਂ ਤਾਂ ਮੰਗਦਾ ਨਹੀਂ ਕੇਂਦਰ ਤੋਂ ਪੈਸੇ, ਸਭ ਮੰਗਣ ਵਾਲਾ ਕੰਮ ਅਸੀਂ ਕਰਦੇ ਹਾਂ, ਕਿਉਂਕਿ ਭੁਗਤ ਰਹੇ ਹਾਂ ਅਸੀਂ, ਪੰਜਾਬ ਦੇ ਲੋਕ ਭੁਗਤ ਰਹੇ। ਇਕੱਲੇ ਅਬੋਹਰ ਫਾਜ਼ਿਲਕਾ ਦਾ ਮਸਲਾ ਨਹੀਂ, ਸਾਰਾ ਪੰਜਾਬ ਹੈ। ਪੰਜਾਬ ਕਿਤੇ ਹੜ੍ਹਾਂ ਦੀ ਸੱਟ 'ਤੇ ਆਇਆ ਪਿਆ, ਕਿਤੇ ਸੇਮ ਦੀ ਮਾਰ 'ਚ ਆਇਆ ਪਿਆ। ਰੁਲ ਗਏ ਗਰੀਬ, ਰੁਲ ਗਏ, ਗਰੀਬਾਂ ਦੀ ਮਜ਼ਦੂਰੀ ਰੁਲ ਗਈ। ਭਗਵੰਤ ਮਾਨ ਜੀ ਨੇ ਤੇਰਾਂ ਹਜ਼ਾਰ ਕਰੋੜ ਮੰਗ ਲਏ, ਮਜ਼ਦੂਰ ਦਾ ਕਿਤੇ ਸ਼ਬਦ ਹੀ ਨਹੀਂ ਪਾਇਆ ਉਹਦੇ 'ਚ, ਨਾ ਪੰਜਾਬੀ 'ਚ ਪਾਇਆ, ਨਾ ਹਿੰਦੀ 'ਚ ਪਾਇਆ, ਨਾ ਹਿੰਦੀ 'ਚ ਨਾ ਪੰਜਾਬੀ 'ਚ। ਉਹ ਕਹਿੰਦੇ ਮਾਂ ਬੋਲੀ ਦੀ ਬੇਇੱਜ਼ਤੀ ਕਰਤੀ। ਤੁਸੀਂ ਪੰਜਾਬ ਦੀ ਬੇਇੱਜ਼ਤੀ ਕਰਤੀ, ਤੁਸੀਂ ਗਰੀਬਾਂ ਦੀ ਬੇਇੱਜ਼ਤੀ ਕਰੀ ਜਾਂਦੇ। ਭਗਵੰਤ ਮਾਨ ਜੀ, ਕਿਤੇ ਇੱਕ ਟੱਪਾ ਦੱਸ ਦਿਓ। ਇਹਦੇ ਨਾਲ ਤਾਂ ਚਾਹੇ ਜੋ ਕੁਝ ਵੀ ਹੋਇਆ, ਤੁਸੀਂ ਦੇਖੋ ਜਦੋਂ ਉਹ ਨੀਲੀ ਮੱਖੀ ਵਾਲਾ ਆਪਾਂ ਮੁਹਿੰਮ ਚਲਾਈ ਸੀ, ਚਿੱਟੀ ਮੱਖੀ ਆਈ ਸੀ ਇੱਥੇ, ਜਦੋਂ ਉਸ ਸਮੇਂ ਦੀ ਸਰਕਾਰ ਨੇ ਛੇ ਸੌ ਸੱਠ ਕਰੋੜ ਰੁਪਏ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਸੀਗਾ, ਸੱਠ ਛਿਆਹਠ ਕਰੋੜ ਰੁਪਇਆ ਮਜ਼ਦੂਰਾਂ ਦਾ ਵੰਡਿਆ ਗਿਆ ਸੀ। ਦੇਖੋ, ਗੱਲ ਨੂੰ ਗੱਲ ਕਹਿਣੀ ਪਊਗੀ, ਚਾਹੇ ਸਰਕਾਰ ਕਿਸੇ ਦੀ ਸੀਗੀ। ਅੱਜ ਕਿਤੇ ਤੇਰਾਂ ਹਜ਼ਾਰ ਕਰੋੜ 'ਚ ਵੀ ਮਜ਼ਦੂਰ ਦਾ ਨਾਮ ਹੀ ਨਹੀਂ ਆਇਆ ਸਭ, ਗਰੀਬ ਦਾ ਕਿਤੇ ਨਾਮ ਹੀ ਨਹੀਂ ਆਇਆ ਵੀ ਉਹ ਦਿਹਾੜੀ ਕਿੱਥੋਂ ਕਹੂਗਾ? ਜਿੱਥੇ ਆ ਕੁਝ ਹੋਣਾ ਨਹੀਂ, ਵਪਾਰੀਆਂ ਦਾ ਕੀ ਬਣੂਗਾ ਸਾਹਿਬ? ਇਹ ਮੰਡੀਆਂ ਖਾਲੀ ਹੋ ਜਾਣਗੀਆਂ। ਖੂਈਆਂ ਸਰਵਰ 'ਚ ਮੰਡੀ ਬਣੀ ਬੈਠੀ ਹੈ, ਇੱਥੇ ਆਲਾ ਦੁਆਲਾ ਹੀ ਆ ਕੇ ਲੈ ਕੇ ਜਾਂਦਾ। ਜਦੋਂ ਕਿਸਾਨ ਦੇ ਫਸਲ ਹੀ ਨਹੀਂ, ਕਿੰਨੂ ਨਹੀਂ ਹੋਣਾ ਦਾ ਕਿ ਮੰਡੀ 'ਚ ਵੇਚੋਗੇ ਕੀ ਸਰ? ਇਹ ਸਾਰੀਆਂ ਗੱਲਾਂ ਦਾ ਜ਼ਿੰਮੇਵਾਰੀ ਸੂਬੇ ਦੇ ਮੁੱਖ ਮੰਤਰੀ ਦੀ ਹੁੰਦੀ ਹੈ।
ਸਰ, ਇੰਨੀ ਵੱਡੀ ਵਿਪਤਾ ਆ ਗਈ ਪੰਜਾਬ ਤੇ, ਪਰ ਕਾਂਗਰਸ ਜਾਂ ਰਾਹੁਲ ਗਾਂਧੀ ਨਜ਼ਰ ਨਹੀਂ ਆਏ ਗਰਾਊਂਡ 'ਚ।
ਚਲੋ, ਰਾਹੁਲ ਗਾਂਧੀ ਜੀ ਆਪਣੇ ਕੰਮਾਂ 'ਚ ਲੱਗੇ ਖੜੇ ਆ, ਪਰ ਮੈਂ ਕਹਿੰਦਾ ਵੀ ਕਾਂਗਰਸ ਵਾਲੇ ਕੀ ਆਣਗੇ ਸਾਹਿਬ? ਕਾਂਗਰਸ ਵਾਲੇ ਤਾਂ ਭਗਵੰਤ ਮਾਨ ਜੀ ਤੋਂ ਜਾਨ ਬਚਾਈ ਫਿਰਦੇ ਆ। ਉਹ ਤਾਂ ਤੋਤੇ ਵਾਂਗੂ ਜੋ ਭਗਵੰਤ ਮਾਨ ਜੀ ਬੋਲਦੇ ਉਹ ਬੋਲ ਦਿੰਦੇ ਆ। ਨਾ ਕੋਈ ਕਿਸੇ ਨੂੰ ਆਸ ਹੈ ਸਾਹਿਬ। ਅੱਜ ਦੇ ਦਿਨ ਲੋਕ ਆਸ ਕਰ ਰਹੇ ਕੇਂਦਰ ਸਰਕਾਰ ਤੋਂ। ਮੋਦੀ ਜੀ ਮੋਦੀ ਜੀ ਨੇ ਬਾਰਾਂ ਹਜ਼ਾਰ ਕਰੋੜ ਦੇ ਦੇ ਕੇ ਗਏ ਹੈ, ਪਹਿਲਾਂ ਪਏ ਹੈ ਤੁਹਾਡੇ ਕੋਲ, ਸੋਲਾਂ ਸੌ ਹੋਰ ਦੇ ਤੇ ਤੇਰਾਂ ਹਜ਼ਾਰ ਛੇ ਸੌ ਕਰੋੜ ਰੁਪਇਆ ਅੱਜ ਮਾਨ ਸਾਹਿਬ ਕੋਲ ਪਿਆ ਹੈ, ਭਗਵੰਤ ਮਾਨ ਜੀ ਕੋਲ। ਵਰਤਣ। ਐਵੇਂ ਗੱਲਾਂ ਚੁਟਕਲੇ ਸੁਣਾਉਣ ਵਾਸਤੇ ਤਾਂ ਨਹੀਂ ਮੁੱਖ ਮੰਤਰੀ ਬਣਾਇਆ। ਇਹ ਲੋਕਾਂ ਨੇ ਜਦੋਂ ਇੱਥੇ ਆਣਗੇ, ਲੋਕਾਂ ਨੇ ਜਵਾਬ ਮੰਗਣੇ ਸਭ। ਆਣ ਪਹਿਲਾਂ ਤਾਂ ਮੋਟੀ ਗੱਲ ਹੈ ਚਾਹੇ।
ਗੁੰਮਰਾਹ ਕਰਨਾ, ਗੋਲ-ਗੋਲ ਗੱਲਾਂ ਕਰਨੀਆਂ ਔਰ ਹਵਾ ਦੇ ਵਿੱਚ ਗੱਲਾਂ ਕਰਨੀਆਂ, ਇਹ ਬੀਜੇਪੀ ਤੇ ਬੀਜੇਪੀ ਦੀ ਲੀਡਰਾਂ ਦੀ ਫਿਤਰਤ ਹੈ। ਹੁਣ ਜਿਸ ਤਰੀਕੇ ਦੇ ਨਾਲ ਜਾਖੜ ਸਾਹਿਬ ਕਹਿ ਰਹੇ ਹਨ ਕਿ ਪੰਜਾਬ ਨੂੰ ਬਾਰਾਂ ਹਜ਼ਾਰ ਕਰੋੜ ਰੁਪਈਆ ਐਸਡੀਆਰਐਫ ਦੇ ਵਿੱਚ ਦਿੱਤਾ ਆ, ਇਹ ਵੀ ਇੱਕ ਵਾਰ ਜਿਹੜਾ ਗੁੰਮਰਾਹ ਕਰਨ ਦੀ ਇੱਕ ਹੋਰ ਕੋਸ਼ਿਸ਼ ਹੈਗੀ ਹੈ ਔਰ ਜਾਖੜ ਸਾਹਿਬ ਨੇ ਇਸ ਦੇ ਉੱਤੇ ਟਵੀਟ ਕੀਤਾ ਹੈ। ਮੈਂ ਜਾਖੜ ਸਾਹਿਬ ਨੂੰ ਦੱਸਣਾ ਚਾਹੁੰਦਾ ਹਾਂ, ਜਾਖੜ ਸਾਹਿਬ, ਜਿਹੜਾ ਐਸਡੀਆਰਐਫ ਫੰਡ ਹੈਗਾ, ਇਹਦੀ ਸਥਾਪਨਾ ਦੋ ਹਜ਼ਾਰ ਦਸ ਦੋ ਹਜ਼ਾਰ ਗਿਆਰਾਂ ਦੇ ਵਿੱਚ ਹੋਈ ਸੀ। ਤੁਹਾਡੀ ਤੇ ਕੇਂਦਰ ਦੇ ਵਿੱਚ ਸਰਕਾਰ ਹੈਗੀ ਹੈ, ਤੁਹਾਡੇ ਕੋਲੇ ਤਾਂ ਹਰ ਤਰ੍ਹਾਂ ਦਾ ਡੇਟਾ ਅਵੇਲੇਬਲ ਹੈਗਾ। ਲੋਕਾਂ ਨੂੰ ਗੁੰਮਰਾਹ ਕਰਨ ਦੀ ਬਜਾਏ ਤੁਸੀਂ ਲੋਕਾਂ ਨੂੰ ਦੱਸੋ ਕਿ ਦੋ ਹਜ਼ਾਰ ਦਸ ਦੇ ਵਿੱਚ ਕੇਂਦਰ ਸਰਕਾਰ ਨੇ ਐਸਡੀਆਰਐਫ ਦੇ ਵਿੱਚ ਕਿੰਨਾ ਹਿੱਸਾ ਪਾਇਆ, ਦੋ ਹਜ਼ਾਰ ਗਿਆਰਾਂ ਦੇ ਵਿੱਚ ਕਿੰਨਾ ਪਾਇਆ, ਦੋ ਹਜ਼ਾਰ ਬਾਰਾਂ ਦੇ ਵਿੱਚ ਕਿੰਨਾ ਪਾਇਆ, ਦੋ ਹਜ਼ਾਰ ਤੇਰਾਂ ਦੇ ਵਿੱਚ ਕਿੰਨਾ ਪਾਇਆ, ਦੋ ਹਜ਼ਾਰ ਚੌਦਾਂ ਦੇ ਵਿੱਚ ਕਿੰਨਾ ਪਾਇਆ, ਇਸੇ ਤਰ੍ਹਾਂ ਦੋ ਹਜ਼ਾਰ ਪੱਚੀ ਤੱਕ ਟੋਟਲ ਕਿੰਨਾ ਹਿੱਸਾ ਕੇਂਦਰ ਸਰਕਾਰ ਨੇ ਪਾਇਆ। ਜੇਕਰ ਤੁਸੀਂ ਇਹ ਡਾਟਾ ਨਹੀਂ ਦੇ ਸਕਦੇ ਤਾਂ ਫਿਰ ਘੱਟੋ ਘੱਟ ਪੰਜਾਬ ਨੂੰ ਗੁੰਮਰਾਹ ਕਰਨਾ ਬੰਦ ਕਰੋ।
ਔਰ ਜਾਖੜ ਸਾਹਿਬ, ਤੁਹਾਨੂੰ ਇਹ ਵੀ ਯਾਦ ਹੋਣਾ ਕਿ ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਅਕਾਲੀ ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ ਸੀ, ਜਿਹਦੇ ਤੁਸੀਂ ਅੱਜ ਪ੍ਰਧਾਨ ਹੋ ਪੰਜਾਬ ਦੇ, ਉਹਦੇ ਵਿੱਚ ਹਿੱਸੇਦਾਰ ਸੀ। ਔਰ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਕਾਂਗਰਸ ਦੀ ਸਰਕਾਰ ਸੀ, ਜਿਸ ਦੇ ਤੁਸੀਂ ਪ੍ਰਧਾਨ ਰਹੇ ਹੋ। ਸੋ ਮੇਰੇ ਕਹਿਣ ਦਾ ਮਤਲਬ ਹੈਗਾ, ਤੁਹਾਡੇ ਕੋਲ ਤੇ ਸਾਰੀਆਂ ਫਿਗਰਾਂ ਇਹ ਹੋਣੀਆਂ ਹੈਗੀਆਂ, ਪਰ ਇੱਕ ਬੜਾ ਦੁੱਖ ਹੁੰਦਾ ਹੈ, ਤੁਸੀਂ ਆਪਣੇ ਆਪ ਨੂੰ ਪੰਜਾਬ ਦਾ ਮਸੀਹਾ ਕਹਿੰਦੇ ਹੋ, ਤੁਸੀਂ ਆਪਣੇ ਆਪ ਨੂੰ ਕਿਸਾਨ ਦਾ ਪੁੱਤ ਕਹਿੰਦੇ ਹੋ। ਪੰਜਾਬ ਦੇ ਵਿੱਚ ਐਡੀ ਵੱਡੀ ਤਬਾਹੀ ਆ ਗਈ, ਹਜ਼ਾਰਾਂ ਕਰੋੜ ਰੁਪਈਆ ਦਾ ਨੁਕਸਾਨ ਹੋ ਗਿਆ, ਲੱਖਾਂ ਪਸ਼ੂ ਮਾਰੇ ਗਏ, ਲੱਖਾਂ ਏਕੜ ਜਿਹੜੀ ਹੈ ਫਸਲ ਉਹ ਬਰਬਾਦ ਹੋ ਗਈ। ਇਹ ਤੁਹਾਨੂੰ ਵੀ ਪਤਾ ਕਿ ਨੁਕਸਾਨ ਕਿੱਡਾ ਵੱਡਾ ਹੋਇਆ। ਪਰ ਜਦੋਂ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੇ ਵਿੱਚ ਆਏ ਤੇ ਜਦੋਂ ਉਹਨਾਂ ਨੇ ਪੰਜਾਬ ਦੇ ਲਈ ਸੋਲਾਂ ਸੌ ਕਰੋੜ ਰੁਪਈਏ ਦਾ ਰਾਹਤ ਪੈਕੇਜ ਜਾਰੀ ਕੀਤਾ, ਤੁਸੀਂ ਦੱਬੀ ਜ਼ੁਬਾਨ ਦੇ ਵਿੱਚ ਵੀ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ। ਤੁਸੀਂ ਦੱਬੀ ਜ਼ੁਬਾਨ ਦੇ ਵਿੱਚ ਵੀ ਉਹਨਾਂ ਨੂੰ ਕਹਿ ਨਹੀਂ ਸਕੇ ਕਿ ਜੀ ਇਹ ਤੇ ਪੰਜਾਬ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਣ ਦੇ ਬਰਾਬਰ ਹੈ, ਪੰਜਾਬ ਦਾ ਤਾਂ ਨੁਕਸਾਨ ਬਹੁਤ ਹੋਇਆ ਹੈਗਾ। ਸੋ ਜਾਖੜ ਸਾਹਿਬ, ਮੈਂ ਤੁਹਾਨੂੰ ਅਪੀਲ ਕਰਦਾ ਇਸ ਵੀਡੀਓ ਦੇ ਦੁਆਰਾ ਕਿ ਜੋ ਤੁਸੀਂ ਇਹ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਰਾਗ ਅਲਾਪਿਆ ਹੋਇਆ, ਕਿਰਪਾ ਕਰਕੇ ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਕੇਂਦਰ ਨੇ ਐਸ ਡੀ ਆਰ ਐਫ ਦੇ ਵਿੱਚ ਕਿੰਨਾ ਹਿੱਸਾ ਪਾਇਆ, ਉਹ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਦੱਸੋ।
ਤੇ ਸਾਡੇ ਰਣਜੀਤ ਸਾਗਰ ਡੈਮ ਨੂੰ ਨੱਕੋ ਨੱਕ ਭਰ ਕੇ, ਬਲਕਿ ਇੱਕ ਇੱਕ ਸਮੇਂ ਤੇ ਛੱਬੀ ਤਾਰੀਖ ਨੂੰ ਉਹਦਾ ਲੈਵਲ ਜਿਹੜਾ ਸੀਗਾ ਡੇਂਜਰਸ ਪੰਜ ਸੌ ਸਤਾਈ ਪੁਆਇੰਟ ਇਕਾਨਵੇਂ ਮੀਟਰ ਤੋਂ ਚੱਕ ਕੇ ਪੰਜ ਸੌ ਅਠਾਈ ਮੀਟਰ ਤੱਕ ਵੀ ਡੈਮ ਭਰ ਦਿੱਤਾ ਤੇ ਫਿਰ ਗੇਟ ਖੋਲ੍ਹ ਦਿੱਤੇ ਤੇ ਫਿਰ ਜਿਹੜਾ ਸੀਗਾ ਦੋ ਲੱਖ ਪੰਦਰਾਂ ਹਜ਼ਾਰ ਛੱਡਣ ਲੱਗੇ। ਅੱਗੇ ਆਓ, ਮਾਧੋਪੁਰ ਵਾਲਾ ਦਿਖਾਇਓ ਜਰਾ ਜਿਹੜਾ ਸੀਗਾ ਤੁਹਾਡੇ ਕੋਲ ਵੀਡੀਓ। ਅਗਲਾ ਆਹ ਪੇਜ ਵੀ ਦਿਖਾ ਦਿਓ, ਵੀਡੀਓ ਦਿਖਾਇਓ। ਮਾਧੋਪੁਰ ਦਾ ਜਿਹੜਾ ਡੈਮ ਹੈ, ਫਲੱਡ ਗੇਟਸ ਨੇ ਉਹ ਟੁੱਟ ਜਾਂਦੇ ਨੇ ਜੀ। ਫਿਰ ਤਾਰੀਖ ਆ ਗਈ ਤੁਹਾਡੀ ਜੀ ਸਤਾਈ ਤਰੀਕ ਨੂੰ, ਜਦ ਪਾਣੀ ਨਾ ਆ ਗਿਆ। ਅਗਰ ਵੀਡੀਓ ਹੈ ਤਾਂ ਪਲੇ ਕਰ ਦਿਓ। ਆਹ ਤੁਸੀਂ ਦੇਖ ਸਕਦੇ ਹੋ, ਆਹ ਸਾਰਾ ਪਾਣੀ ਆ ਟੁੱਟ ਚੁੱਕਾ ਗੇਟ, ਫਲੱਡ ਗੇਟ। ਹੁਣ ਕਿਹੜੇ ਹਿਸਾਬ ਦੇ ਨਾਲ ਪਾਣੀ, ਮਾਧੋਪੁਰ ਦਾ ਫਲੱਡ ਗੇਟ ਜਿਹੜਾ ਉਹ ਸਤਾਈ ਤਰੀਕ ਨੂੰ ਟੁੱਟ ਜਾਂਦਾ ਜੀ। ਔਰ ਫਿਰ ਇਹ ਸਾਰਾ ਪਾਣੀ ਜਿਹੜਾ ਵਾ, ਮੈਂ ਕੈਮਰਾਮੈਨ ਨੂੰ ਕਹੂੰਗਾ, ਸਾਰਿਆਂ ਨੂੰ ਬੇਨਤੀ, ਇਹ total destruction of Punjab ninety-five percent has been caused by river Ravi. ਇਸ ਵਾਰ ਸਤਲੁਜ ਦੇ ਦਾ ਕਹਿਰ ਮਚਿਆ ਜ਼ਰੂਰ, ਕਿਉਂਕਿ ਭਾਖੜਾ ਤੋਂ ਪਾਣੀ ਵੀ ਛੱਡਿਆ ਗਿਆ, ਲੇਕਿਨ ਜ਼ਿਆਦਾ ਨੁਕਸਾਨ ਪੰਜਾਬ ਦਾ ਰਾਵੀ ਦਰਿਆ ਨੇ ਕੀਤਾ। ਆ ਮੇਰੇ ਕੋਲ ਰਿਪੋਰਟ ਹੈ, ਸ਼ਾਇਦ ਇਹ ਹੈਗੀ ਆ ਜੀ ਇੰਡੀਅਨ ਐਕਸਪ੍ਰੈਸ ਦੀ ਆ। ਉਹਨਾਂ ਨੇ ਕਿਹਾ ਕਿ ਪੰਤਾਲੀ ਜਗ੍ਹਾ ਦੇ ਉੱਤੇ ਬੰਨ ਟੁੱਟੇ ਜੀ ਪੰਜਾਬ ਦੇ ਵਿੱਚ, ਪੰਤਾਲੀ ਜਗ੍ਹਾ ਦੇ ਉੱਤੇ। ਪੰਤਾਲੀਆਂ ਚੋਂ ਤਰਤਾਲੀ ਜਗ੍ਹਾ ਦੇ ਉੱਤੇ ਜਿਹੜੇ ਬੰਨ ਟੁੱਟੇ ਨੇ ਉਹ ਸਿਰਫ ਰਾਵੀ ਦੇ ਦਰਿਆ ਦੇ ਵਿੱਚ ਟੁੱਟੇ ਨੇ। ਮਤਲਬ ਸਿਰਫ ਦੋ ਬੰਨ ਜਿਹੜੇ ਸੀਗੇ ਉਹ ਪਰੇ ਕਿਸੇ ਹੋਰ ਦਰਿਆ 'ਚ ਟੁੱਟੇ ਨੇ, ਤਰਤਾਲੀ ਬੰਨ ਟੁੱਟੇ ਰਾਵੀ ਦਰਿਆ ਦੇ ਵਿੱਚ, ਜਿਹਦੇ ਕਰਕੇ ਬਹੁਤ ਵੱਡੇ ਪੱਧਰ ਦੇ ਉੱਤੇ ਤਬਾਹੀ ਮਚਾਈ। ਮੈਂ ਕਹੂੰਗਾ ਕਿ ਜਿਹੜਾ ਉਹ ਚਾਰਟ ਦਿਖਾਉਣਾ ਜਿੱਥੇ ਕਨੈਕਸ਼ਨ ਹੁੰਦਾ ਜੀ ਰਾਵੀ ਦਾ ਬਿਆਸ ਦੇ ਨਾਲ, ਆਹ ਤੁਸੀਂ ਦੇਖ ਸਕਦੇ ਹੋ, ਆ ਆ ਰਾਵੀ ਦਾ ਆ ਰਾਵੀ ਤੋਂ ਪਾਣੀ ਆ ਰਿਹਾ ਜੀ, ਰਣਜੀਤ ਸਾਗਰ ਡੈਮ, ਸ਼ਾਹਪੁਰ ਕੰਡੀ ਵੀ ਸਾਡਾ ਡੈਮ ਹੈ ਜੀ। ਇੱਥੋਂ ਇਹਨਾਂ ਨੇ ਇੱਕ ਨਵਾਂ ਲਿੰਕ ਤਿਆਰ ਕੀਤਾ ਹੋਇਆ, ਉਹਨੂੰ ਐਮਬੀ ਲਿੰਕ ਕਹਿੰਦੇ ਨੇ ਜੀ, ਮਾਧੋਪੁਰ ਬਿਆਸ ਲਿੰਕ। ਇਹ ਪਿੰਡ ਹੈਗਾ ਵਾ ਬੇਲਾ ਮਸਤਗੜ੍ਹ ਜੀ। ਇੱਥੇ ਆਣ ਕੇ ਬਿਆਸ ਦਰਿਆ ਦੇ ਵਿੱਚ ਵੀ ਪਾਣੀ ਛੱਡਤਾ ਸਾਰਾ। ਰਾਵੀ ਤਾਂ ਰੁੜ੍ਹ ਹੀ ਗਿਆ ਸੀਗਾ ਸਾਰਾ। ਸਾਡਾ ਸਤਿਕਾਰਯੋਗ ਗੁਰਦੁਆਰਾ ਕਰਤਾਰਪੁਰ ਸਾਹਿਬ, ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਕਰਮ ਭੂਮੀ ਧਰਤੀ, ਉਹ ਅੱਜ ਸਾਡਾ ਕਰਤਾਰਪੁਰ ਸਾਹਿਬ ਦਾ ਗੁਰਦੁਆਰਾ ਸਾਹਿਬ ਰਾਵੀ ਦੀ ਫਲੱਡਿੰਗ ਕਰਕੇ ਜਿਹੜਾ ਰਣਜੀਤ ਸਾਗਰ ਡੈਮ ਤੋਂ ਅਨਕੰਟਰੋਲਡ ਵਾਟਰ ਰਿਲੀਜ਼ ਹੋਇਆ, ਉਹ ਤੁਸੀਂ ਦੇਖ ਸਕਦੇ ਹੋ that stands very badly flooded। ਔਰ ਫਿਰ ਰਾਵੀ ਦੇ ਵਿੱਚੋਂ ਜਿਹੜਾ ਪਾਣੀ ਜਾਣਾ ਸੀਗਾ ਐਮਬੀ ਲਿੰਕ ਰਾਹੀਂ, ਬੇਲਾ ਮਸਤਗੜ੍ਹ ਪਿੰਡ ਜਿਹੜਾ ਬਿਆਸ ਦਰਿਆ ਦੇ ਵਿੱਚ ਪਾਣੀ ਪਿਆ, ਉਹਨੇ ਫਿਰ ਸਾਡੇ ਹਲਕਿਆਂ ਦੇ ਵਿੱਚ ਦੀ, ਭੁਲੱਥ ਵਿੱਚ ਹੁੰਦਾ ਹੋਇਆ, ਢਿਲਵਾਂ ਦੇ ਵਿੱਚ ਦੀ ਹੁੰਦਾ ਹੋਇਆ, ਸੁਲਤਾਨਪੁਰ ਵਿੱਚ ਚਲੇ ਗਿਆ, ਬਾਹੋਪੁਰ ਵਿੱਚ ਚਲੇ ਗਿਆ ਤੇ ਫਿਰ ਜਿਹੜਾ ਹਰੀਕੇ ਦੇ ਲਾਗੇ ਪੁਆਇੰਟ ਆ ਸਾਰਾ ਜਾ ਕੇ ਉੱਥੇ ਬਹੁਤ ਵੱਡੇ ਪੱਧਰ ਦੇ ਉੱਤੇ ਡੈਮੇਜ ਹੋਇਆ। ਮੈਂ ਇਹ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਇਹ ਜਿਹੜਾ ਮੈਂ ਡੇਟਾ ਪੇਸ਼ ਕੀਤਾ, ਇਹਨੂੰ ਡਿਨਾਈ ਕਰਕੇ ਦੱਸੇ ਕਿ ਕੀ ਵਾਕਈ ਹੀ ਰਣਜੀਤ ਸਾਗਰ ਡੈਮ ਦੇ ਵਿੱਚ ਸਡਨਲੀ ਪਾਣੀ ਰਿਲੀਜ਼ ਕੀਤਾ ਗਿਆ ਛੱਬੀ ਸਤਾਈ ਦੀ ਤਰੀਕ ਨੂੰ, ਜਦੋਂ ਮਾਧੋਪੁਰ ਦੇ ਗੇਟਸ ਟੁੱਟਦੇ ਨੇ? ਔਰ ਇਹ ਜਿਹੜਾ ਪਾਣੀ ਐਡੇ ਵੱਡੇ ਪੱਧਰ ਦੇ ਉੱਤੇ ਡੈਮ ਦੇ ਵਿੱਚ ਪਹਿਲਾਂ ਰਣਜੀਤ ਸਾਗਰ ਵਿੱਚ ਸਟੋਰ ਕਿਉਂ ਕੀਤਾ ਗਿਆ? ਸੋ I would say ਜਿੱਥੇ ਇੱਥੇ ਜਿੱਥੇ ਹੋਰਨਾਂ ਡੈਮਸ ਦੇ ਕਰਕੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਤਬਾਹੀ ਹੋਈ ਆ, ਮੇਰੀ ਜਿਹੜੀ ਮੰਨਣਾ ਵਾ ਕਿ ਜਿਹੜਾ ਸਾਡਾ ਆਪਣਾ ਡੈਮ ਸੀ, ਡੈਮਸ ਬਣਦੇ ਨੇ to for protection of floods, ਸਾਡੀ ਆਪਣੀ ਪ੍ਰੋਟੈਕਸ਼ਨ ਲਈ ਫਲੱਡ, ਹੜ੍ਹ ਨਾ ਆਵੇ ਪੰਜਾਬ ਦੇ ਵਿੱਚ, ਉਸ ਲਈ ਬਣਾਏ ਗਏ ਸੀਗੇ, ਸਾਡੇ ਆਪਣੀ ਇਰੀਗੇਸ਼ਨ ਵਾਸਤੇ ਬਣਾਏ ਗਏ, ਸਾਡੀ ਆਪਣੀ ਬਿਜਲੀ ਵਾਸਤੇ ਬਣਾਏ ਗਏ ਸੀ। ਲੇਕਿਨ ਇਹ ਤਾਂ ਸਾਡਾ ਆਪਣਾ ਡੈਮ ਹੀ ਸਾਡਾ ਦੁਸ਼ਮਣ ਬਣ ਗਿਆ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚੇ ਕੇਜਰੀਵਾਲ, ਵਿੱਚੇ ਸਿਸੋਡੀਆ, ਜਿਹੜੇ ਇੱਥੋਂ ਬਾਹਰੋਂ ਆਣ ਕੇ ਇੱਥੇ ਕੰਟਰੋਲ ਕਰਦੇ, ਇਹਨਾਂ ਨੂੰ ਦੱਸਣਾ ਪਊਗਾ ਪੰਜਾਬ ਦੇ ਲੋਕਾਂ ਨੂੰ ਕਿ ਤੁਸੀਂ ਐਡੇ ਵੱਡੇ ਪੱਧਰ ਦੇ ਉੱਤੇ ਰਣਜੀਤ ਸਾਗਰ ਡੈਮ ਦੇ ਉੱਤੇ ਪਾਣੀ ਨੂੰ ਕਿਉਂ ਸਟੋਰ ਕੀਤਾ, ਇਹਨੂੰ ਖਤਰੇ ਦੇ ਲੈਵਲ ਤੋਂ ਪੰਜ ਸੌ ਅਠਾਈ ਮੀਟਰ ਤੱਕ ਕਿਉਂ ਲੈ ਗਏ ਤੇ ਫਿਰ ਛੱਬੀ ਸਤਾਈ ਨੂੰ ਸਡਨਲੀ ਦੋ ਲੱਖ ਕਿਊਸਿਕ ਤੋਂ ਉੱਤੇ ਪਾਣੀ ਛੱਡ ਕੇ ਸਾਡੇ ਪੰਜਾਬ ਦਾ ਜਿਹੜਾ ਸੀਗਾ ਉਹ ਵੱਡੇ ਪੱਧਰ ਦੇ ਉੱਤੇ ਤੁਸੀਂ ਨੁਕਸਾਨ ਕੀਤਾ। ਤੁਸੀਂ ਇਹ ਸਾਰੀਆਂ ਗੱਲਾਂ ਦੇਖ ਸਕਦੇ ਹੋ ਔਰ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਇਹ ਸਾਰੇ ਕ੍ਰਿਮੀਨਲ ਨੈਗਲੀਜੈਂਸ ਦੀ, ਸ਼ਰਾਰਤ ਦੀ, ਜੋ ਪਾਣੀ ਸਾਡਾ ਪੰਜਾਬ ਦੇ ਵਿੱਚ ਰਣਜੀਤ ਸਾਗਰ ਡੈਮ ਦੇ ਕਰਕੇ ਰਾਵੀ ਦਰਿਆ ਦੇ ਰਾਹੀਂ ਪਚਾਨਵੇਂ ਪਰਸੈਂਟ ਨੁਕਸਾਨ ਹੋਇਆ, ਇਹਦੀ ਇੱਕ ਨਿਆਇਕ ਜਾਂਚ ਹੋਣੀ ਚਾਹੀਦੀ ਹੈ।
ਭੱਜਿਆਂ ਦਾ ਤਾਂ ਕੋਈ ਨਾ ਕੋਈ ਜਵਾਬ ਦੇ ਸਕਦਾ, ਨਾ ਕੋਈ ਉਹਦਾ ਕੋਈ ਹੱਲ ਆ। ਤੇ ਜਿਹੜਾ ਕਹਿਣੀ ਦਾ ਨਹੀਂਗਾ, ਕਥਨੀ ਦੀ ਗੱਲ, ਕਥਨੀ ਦਾ ਨਹੀਂਗਾ, ਉਹਦਾ ਵੀ ਆਪਾਂ ਕੀ ਕਰ ਸਕਦੇ ਹਾਂ? ਤੇ ਇਸ ਕਰਕੇ ਭਗਵੰਤ ਮਾਨ ਸਿਆਂ, ਤੁਸੀਂ ਕੱਲ ਦੀ ਤੁਹਾਡੀ ਪ੍ਰੈਸ ਕਾਨਫਰੰਸ, ਤੁਸੀਂ ਸਭ ਤੋਂ ਪਹਿਲਾਂ ਇਹ ਕਿਹਾ, ਇਹ ਮੈਂ ਤੁਹਾਨੂੰ ਜਵਾਬ ਦੇਣ ਲੱਗਿਆ ਕਿਉਂਕਿ ਜਵਾਬ ਬਹੁਤ ਜ਼ਰੂਰੀ ਹੈ ਤੁਹਾਨੂੰ। ਜੇ ਤੁਹਾਨੂੰ ਕੋਈ ਜਵਾਬ ਦਾ ਨਾ ਦਵੇ ਨਾ, ਤੁਸੀਂ ਬੜੇ ਭੁਲੇਖੇ 'ਚ ਰਹਿ ਜਾਂਦੇ ਹੋ, ਤੇ ਜਵਾਬ ਤੁਹਾਨੂੰ ਹਰ ਚੀਜ਼ ਦਾ ਠੋਕ ਕੇ ਮਿਲੂਗਾ। ਤੁਸੀਂ ਕੱਲ ਪ੍ਰੈਸ ਕਾਨਫਰੰਸ 'ਚ ਇਹ ਕਹਿ ਰਹੇ ਸੀ ਵੀ ਦੇਖੋ ਜੀ ਮੂਹਰੇ ਕੌਣ ਬੈਠਾ, ਰਵਨੀਤ ਬਿੱਟੂ, ਮੂਹਰੇ ਕੌਣ ਬੈਠਾ, ਸੁਨੀਲ ਜਾਖੜ। ਇਹੀ ਕਹਿ ਰਹੇ ਸੀ ਕੱਲ ਤੁਸੀਂ ਵੀ ਬੀਜੇਪੀ ਵਾਲੇ ਕਿੱਥੇ ਆ, ਅਸੀਂ ਬੀਜੇਪੀ ਵਾਲੇ ਆ। ਪਹਿਲੀ ਗੱਲ ਇਹ ਸੁਣ ਲਓ। ਅੱਜ ਤੁਸੀਂ ਇਹ ਗੱਲ ਕਹੀ ਬਈ ਇਹਨਾਂ ਨੂੰ ਪੁੱਛਦਾ ਕੌਣ। ਇਹੀ ਗੱਲ ਮੁੰਡੀਆ ਸਾਹਿਬ ਨਾਲ ਹੋਈ ਸੀ, ਇਹੀ ਹੋਈ ਸੀ ਨਾ ਵੀ ਮੁੰਡੀਆ ਸਾਹਿਬ ਨੂੰ ਜਾਣਦਾ ਕੌਣ ਆ, ਤੇ ਤੁਸੀਂ ਉਹਦਾ ਕੀ ਜਵਾਬ ਦਿੱਤਾ ਸੀ? ਪਹਿਲੀ ਗੱਲ ਤੁਹਾਡੀ ਗੱਲ ਦਾ ਜਵਾਬ। ਦੂਜੀ ਗੱਲ, ਭਗਵੰਤ ਮਾਨ ਸਿਆਂ ਡਿਬੇਟ ਤੋਂ ਬਿਲਕੁਲ ਭੱਜੇ ਹੋ, ਬਿਲਕੁਲ ਭੱਜੇ ਹੋ, ਭਗੌੜੇ ਦਾ ਕੋਈ ਹਾਲ ਨਹੀਂ। ਇਸ ਕਰਕੇ ਤੁਸੀਂ ਆਪ ਕਿਹਾ ਸੀ ਜਾਖੜ ਸਾਹਿਬ, ਰਵਨੀਤ ਬਿੱਟੂ ਮੈਨੂੰ ਗਾਲਾਂ ਕੱਢਦੇ ਆ, ਮੈਨੂੰ ਆਹ ਕਰਦੇ ਆ, ਕੋਈ ਗੱਲ ਨਹੀਂ, ਮੈਂ ਡਿਬੇਟ ਤੇ ਕਦੇ ਨਾ ਕਦੇ ਇਹਨਾਂ ਨੂੰ ਟੱਕਰੂੰਗਾ। ਮੈਨੂੰ ਪਤਾ, ਮੈਂ ਤੁਹਾਡੀ ਰਗ ਰਗ ਜਾਣਦਾ, ਹੋਰ ਦੀ ਮੈਂ ਗੱਲ ਨਹੀਂ ਕਰਦਾ, ਮੈਂ ਤੁਹਾਡੀ ਰਗ ਰਗ ਜਾਣਦਾ। ਤੇ ਮੇਰੇ ਮੂਹਰੇ ਤੁਸੀਂ ਇੱਕ ਮਿੰਟ ਵੀ, ਮੈਂ ਇਹ ਨਹੀਂ ਕਹਿੰਦਾ ਹੰਕਾਰ ਵਾਲੀ ਗੱਲ ਨਹੀਂ ਗੀ, ਤੁਸੀਂ ਇੱਕ ਮਿੰਟ ਵੀ ਮੇਰੇ ਮੂਹਰੇ ਖੜ ਨਹੀਂ ਸਕਦੇ, ਆ ਨਹੀਂ ਸਕਦੇ, ਕਿਉਂਕਿ ਤੁਹਾਡੀਆਂ ਕਮਜ਼ੋਰੀਆਂ, ਤੁਹਾਡੀਆਂ ਸਾਰੀਆਂ ਜੋ ਤੁਸੀਂ ਸਰਕਾਰ 'ਚ ਕੀਤਾ ਹੈ, ਉਹ ਮੈਨੂੰ ਇੱਕ ਇੱਕ ਚੀਜ਼ ਦਾ ਮੈਂ ਭਲੀ ਭਾਂਤੀ ਜਾਣਦਾ ਹਾਂ। ਇੱਕ ਗੱਲ, ਡਿਬੇਟ ਤੋਂ ਭੱਜ ਗਏ, ਅੱਜ ਤੋਂ ਬਾਅਦ ਤੁਸੀਂ ਪੰਜਾਬ ਦੇ ਵਿੱਚ ਭਗੌੜੇ ਹੋ। ਜਿਹੜਾ ਬੰਦਾ ਕਹਿ ਕੇ ਗੱਲ ਤੋਂ ਮੁੱਕਰ ਜੇ, ਮੈਨੂੰ ਤਾਂ ਲੱਗਦਾ ਪੰਜਾਬੀ ਹੋਈ ਨਹੀਂ ਗੇ। ਤੁਸੀਂ ਵੀ ਦਿੱਲੀ ਨਾਲ ਕੇਜਰੀਵਾਲ ਉਹਨਾਂ ਦੇ ਨਾਲ ਰਲ ਗਏ। ਤੁਸੀਂ ਤਾਕਤ ਦੀ, ਪਾਵਰ ਦੀ ਗੱਲ ਕੀਤੀ, ਤੇ ਜਨਾਬ ਇਹ ਮੈਨੂੰ ਤੁਹਾਨੂੰ ਆਪ ਦੀ ਸੱਚਾਈ ਲੱਗਦੀ ਆ, ਜਿਹੜੀ ਤੁਹਾਨੂੰ ਲੱਗਦਾ ਵੀ ਮਿਲਿਆ ਹੀ ਕੁਛ ਨਹੀਂ, ਕਿਉਂਕਿ ਤੁਹਾਡੀ ਮੁੱਖ ਮੰਤਰੀ ਦੀ ਕੁਰਸੀ ਹੈ ਨਾ ਜਿਹੜੀ ਜਿਹੜੀ ਤੁਹਾਡੀ ਚੀਫ ਮਿਨਿਸਟਰੀ ਆ, ਉਹ ਤੁਹਾਡੇ ਕੋਲੋਂ ਤਾਂ ਹਰਾ ਪੈਨ ਖੋਹ ਕੇ ਰੱਖ ਲਿਆ ਕੇਜਰੀਵਾਲ ਨੇ, ਸਿਸੋਦੀਏ ਨੇ। ਇਸ ਗੱਲ 'ਚ ਤੁਸੀਂ ਭੁਲੇਖੇ 'ਚ ਨਾ ਇਸ 'ਚ ਰਹੋ ਵੀ ਸਾਡਾ ਉਹ ਹਾਲ ਹੈ, ਇਹ ਤੁਹਾਡਾ ਹਾਲ ਆ। ਤੁਸੀਂ ਰੇਲਵੇ ਮਹਿਕਮੇ ਦੀ ਗੱਲ ਕੀਤੀ, ਰੇਲਵੇ ਮਹਿਕਮੇ ਦਾ ਸਾਲ ਦਾ ਬਜਟ ਪਤਾ ਕਿੰਨਾ ਹੈ? ਦੋ ਲੱਖ ਪੈਂਹਠ ਹਜ਼ਾਰ ਕਰੋੜ, ਦੋ ਲੱਖ ਪੈਂਹਠ ਹਜ਼ਾਰ ਕਰੋੜ ਰੁਪਈਆ ਬਜਟ ਆ ਰੇਲਵੇ ਦਾ। ਤੇ ਪੰਜਾਬ ਦਾ ਟੋਟਲ ਬਜਟ ਪਤਾ ਕਿੰਨਾ ਹੈ? ਦੋ ਲੱਖ ਪੈਂਤੀ ਹਜ਼ਾਰ ਕਰੋੜ। ਰੇਲਵੇ ਦਾ ਤੇ ਪੰਜਾਬ ਦਾ ਬਜਟ 'ਚ ਐਡਾ ਬੜਾ ਅੰਤਰ ਆ। ਸਾਰੇ ਸੂਬੇ ਦਾ ਬਜਟ ਓਨਾ ਨਹੀਂ ਜਿੰਨਾ ਇਕੱਲਾ ਰੇਲ ਮਹਿਕਮੇ ਦਾ ਬਜਟ ਆ। ਹੁਣ ਤੁਸੀਂ ਗੱਲ ਸੁਣ ਲਓ, ਜਿਹੜਾ ਤੁਸੀਂ ਬ੍ਰਿਜ ਦੀ ਧੂਰੀ ਦੀ ਗੱਲ ਕਰਦੇ ਹੋ, ਤੁਸੀਂ ਗੱਲ ਕਈ ਵਾਰ ਭੁੱਲ ਜਾਂਦੇ ਹੋ ਕਰਕੇ। ਦੋ ਗੱਲਾਂ ਇਹਦੇ ਵਿੱਚ।
ਤੁਸੀਂ ਭੁੱਲ ਗਏ, ਤੁਸੀਂ ਇਹ ਗੱਲ ਕਹੀ ਸੀ ਉਸ ਵੇਲੇ, ਕੂਕ ਦੀ ਨਹੀਂ ਕਹੀ ਸੀ, ਤੁਸੀਂ ਗੱਲ ਸੰਤਰੇ ਦੀ ਕੀਤੀ ਸੀ, ਤੁਸੀਂ ਗੱਲ ਦਾਰੂ ਦੇ ਠੇਕੇ ਦੀ ਕੀਤੀ ਸੀ, ਜਿਹੜਾ ਕਿ ਅਸੀਂ ਕਿਹਾ ਤੁਹਾਨੂੰ ਵੀ ਬਿਲਕੁਲ ਧੂਰੀ ਦੇ ਸਟੇਸ਼ਨ ਅਸੀਂ ਲੋਕਾਂ ਨੂੰ ਬਦਨਾਮ ਨਹੀਂ ਕਰਨਾ ਵੀ ਧੂਰੀ ਦੇ ਸਟੇਸ਼ਨ ਤੇ ਖਾਸ ਸ਼ਰਾਬ ਦੀ ਦੁਕਾਨ ਜਾਂ ਠੇਕਾ ਖੁੱਲ੍ਹ ਜੇ, ਨਹੀਂ, ਬਥੇਰੇ ਆ ਠੇਕੇ ਬਾਹਰ। ਤੁਸੀਂ ਗੱਲਾਂ ਕਰਦੇ ਹੋ ਪੈਸਿਆਂ ਦੀਆਂ। ਲੁਧਿਆਣੇ ਦਾ ਕੱਲਾ ਸਟੇਸ਼ਨ ਪਤਾ ਕਿੰਨੇ ਦਾ ਹੈ? ਸਾਢੇ ਪੰਜ ਸੌ ਕਰੋੜ ਦਾ। ਕੁਝ ਦਿਨਾਂ 'ਚ ਉਦਘਾਟਨ ਕਰਾਂਗੇ ਦਸੰਬਰ 'ਚ। ਜਲੰਧਰ ਕੈਂਟ ਦਾ ਸੌ ਕਰੋੜ ਤੋਂ ਉੱਤੇ ਦਾ ਕੱਲਾ ਉਹ ਸਟੇਸ਼ਨ ਆ। ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਕੁਝ ਦਿਨਾਂ 'ਚ ਅਨਾਉਂਸਮੈਂਟ ਕਰਾਂਗੇ ਪ੍ਰਮਾਤਮਾ ਦੀ ਮਿਹਰ ਨਾਲ, ਪੰਜ ਸੌ ਕਰੋੜ ਦਾ। ਅਨਾਉਂਸਮੈਂਟਾਂ ਵੱਡੀਆਂ ਸੀਗੀਆਂ ਜਿਹੜੀਆਂ ਹੜ੍ਹ ਕਾਰਨ ਰੋਕੀਆਂ ਏ, ਅਗਲੇ ਹਫਤੇ ਉਹ ਅਨਾਉਂਸ ਕਰਾਂਗੇ। ਥੋੜਾ ਬਹੁਤਾ ਤਿਆਰੀ ਕਰ ਲਿਆ ਕਰੋ ਨਾ। ਤੁਹਾਨੂੰ ਸਿੰਧੀਆ ਸਾਹਿਬ ਦੀ, ਸਿੰਧੀਆ ਸਾਹਿਬ ਦੇ ਕੋਲ, ਤੁਹਾਡੇ ਕੋਲ ਜਿਵੇਂ ਤੁਸੀਂ ਇੱਕ ਸਟੇਟ ਦੇ ਚੀਫ ਮਿਨਿਸਟਰ ਹੋ ਨਾ, ਕਿਉਂਕਿ ਲੋਕਾਂ ਨੇ ਚੁਣਿਆ, ਚੀਫ ਮਿਨਿਸਟਰ ਹੈਗੇ ਤੁਸੀਂ, ਉਵੇਂ ਸਿੰਧੀਆ ਸਾਹਿਬ ਦੇ ਕੋਲ।